ਬਟਾਲਾ ਦੇ ਭੀੜਪਾੜ ਵਾਲੇ ਇਲਾਕੇ ਬੱਸ ਸਟੈਂਡ ਦੇ ਸਾਹਮਣੇ ਆਈਲੈਂਡ ਸੈਂਟਰ ਤੇ ਦਿਨ ਦਿਹਾੜੇ ਗੋਲੀਆਂ ਚੱਲੀਆਂ ਜਾਨੀ ਨੁਕਸਾਨ ਤੋਂ ਬਚਾਰਿਆ ਲੇਕਿਨ ਸ਼ੀਸ਼ੇ ਟੁੱਟੇ ਗਏ ਪੁਲਿਸ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਖੰਗਾਲ ਰੱਖੀ ਹੈ ਤੇ ਜਾਂਚ ਵੀ ਕਰ ਰਹੀ ਹੈ ਕਿ ਹੋਇਆ ਕੀ ਹੈ ਕੁਝ ਲੋਕ ਮੋਟਰਸਾਈਕਲ ਤੇ ਆਉਂਦੇ ਹਨ ਤੇ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਹਨ ਇਸ ਮੌਕੇ ਚਸ਼ਮਦੀਦਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋ ਨੌਜਵਾਨ ਜੋ ਮੂੰਹ ਬੰਨ ਕੇ ਆਉਂਦੇ ਹਨ ਤੇ ਗੋਲੀਆਂ ਚਲਾਉਂਦੇ ਹਨ ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਲੇਕਿਨ ਮਾਲੀ ਨੁਕਸਾਨ ਹੋਇਆ ਹੈ ਆਇਲਟ ਸੈਂਟਰ ਦੇ ਸ਼ੀਸ਼ੇ ਟੁੱਟੇ ਹਨ ਤੇ ਦੂਸਰੇ ਪਾਸੇ ਪੁਲਿਸ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਤੇ ਸੀਸੀਟੀਵੀ ਵਿੱਚ ਜੋ ਵੀ ਜਾਂਚ ਕੀਤੀ ਜਾਏਗੀ ਟੀਮਾਂ ਅਲੱਗ-ਅਲੱਗ ਬਣਾ ਲਈਆਂ ਗਈਆਂ ਹਨ ਤੇ ਬਹੁਤ ਜਲਦ ਹੀ ਉਹ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ घण कढ़ो <laughs> ਗੋਲੀ ਨਾ ਆਹ ਸਾਹਮਣੇ ਆਹ ਬਤਾਇਆ ਆਹ ਬਤਾਇਆ 55 ਸਾਹਮਣੇ ਉਹ ਲੱਗ ਤਿੰਨ ਦੋ ਫਰ ਮਰੇ ਆ ਤੇ ਉਹ ਭੱਜ ਗਿਆ ਫਿਰ ਕਿ ਕੋਈ ਬੰਦਾ ਆਇਆ ਹਣਾ ਇੱਕ ਹੀ ਆਗਾ ਇੱਕ ਨਹੀਂ ਆਇਆ ਕੋਈ ਆਇਆ ਕੀ ਹੁਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਨਹੀਂ ਕਿ ਇੱਥੇ ਗੋਲੀ ਚੱਲੀ ਆ ਜੀ ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦ ਤੋਂ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਭਾਵੇਂ ਤੇ ਆਪਾਂ ਇਹੀ ਵੇਖਦੇ ਪਈਆਂ ਕਿ ਇੱਥੇ ਗੋਲੀ ਚੱਲੀ ਆ ਜਾਪਾ ਵੈਰੀਫਾਈ ਕਰਦੇ ਪਏ ਆ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆ ਇਹ ਸੀਸੀਟੀਵੀ ਕੈਮਰਾ ਚੈੱਕ ਕਰਦੇ ਪਏ ਆ ਆਪਾਂ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇਥੇ ਆਪਣਾ ਸ਼ੀਸ਼ੇ ਦੇ ਵਜਨ ਕਰਕੇ ਆਪਣਾ ਸ਼ੀਸ਼ਾ ਇਹ ਟੁੱਟਿਆ ਵਾ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇਥੇ ਤੇ ਇਮੀਗ੍ਰੇਸ਼ਨ ਇਥੇ ਤੇ ਬੱਚੇ ਇਥੇ ਪੜ੍ਹਨ ਆਉਂਦੇ ਆ ਤੇ ਮੈਂ ਗੁਰਮਤ ਸਿੰਘ ਆ ਜੀ ਕੀ ਕਰਦੇ ਤੁਸੀਂ ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਲਿਆ ਅੱਛਾ ਜੀ ਕੀ ਦੇਖਿਆ ਗਿਆ ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਡੈਗਾ ਨਾ ਆਵਾਜ਼ ਆਈ ਹੈ ਸਾਨੂੰ ਜਦੋਂ ਉਹ ਪ੍ਰੋਡਕਟ ਚੱਲਿਆ ਗੋਜੀ ਤੇ ਅਸੀਂ ਦੋ ਤਨਵਾਜਾਈਆਂ ਮੈਂ ਬਰੀਖੋਲ ਕੇ ਵਿਖਾਇਆ ਥੱਲੇ ਕੁਝ ਵੀ ਨਹੀਂ ਪਰਲੇ ਵਾਸਤੇ ਖੁੱਲ ਕੇ ਵਿਖਾਇਆ ਤੇ ਮੁੜ ਕੇ ਵੇ ਅਸੀਂ ਚਾਰ ਪੀਣ ਥੱਲੇ ਆਏ ਆ ਤੁਹਾਨੂੰ ਵਾਜੇ ਚਾਰ ਉੜ ਗਏ ਚਾਰ ਪੀਣ ਥੱਲੇ ਬੇਟਾ ਕੰਮ ਡਾਇ ਕਰਨਾ ਮੈਨੂੰ ਕਹਿੰਦਾ ਵੀ ਫਾਇਰ ਹੋਇਆ ਜਾਂ ਕੋਈ ਕੋਈ ਬੱਡੇ ਵਗੈਰਾ ਮਨੋਂ ਡਿਆ ਖੋਲ ਕੇ ਬੂਆ ਵੇਖਿਆ ਤੇ ਇੱਥੇ ਚੀਏ ਟੁੱਟੇ ਸੀਗੇ ਤੇ ਉਹ ਦਾਦੇ ਵੀ ਭੱਜ ਗਏ ਬੱਦੇ ਵੇਖੇ ਨਹੀਂ ਆਹ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਤੇ ਗੱਲ ਵੱਖਰੀ ਆ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਕੋ ਮਿਲੀ ਮੈਂ ਵਾਪਸ ਜਾਣ ਦੇ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਤੇ ਉਨਾਂ ਨਾਲ ਮੂੰਹ ਭਲੇ ਨੇ ਉਹਨਾਂ ਦਵਾ-ਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਇਸ ਤਰ੍ਹਾਂ ਦੇ ਮੁੰਡੇ ਹੁਣ ਵੇਖੇ ਥੋੜੀ ਨਾ ਮੂੰਹ ਇਧਰ ਆਏ ਐਣੋਂ ਨਿਕਲ ਕੇ ਗਾਂ ਨੂੰ ਆਹ ਉਹਨਾਂ ਦੀ ਸ਼ਕਲ ਹੀ ਕੋਈ ਨੇ ਵੇਖੀ ਕਿ ਮੂੰਹ ਮਾ ਮੱਲੇ ਸੀ ਉਹਨਾਂ ਨੇ ਕੋਈ ਸਮਝ ਨਹੀਂ ਆਈ ਭੈਣ ਕਿਹੜੀ ਗੱਲੋਂ ਮਾਰ ਗਏ ਨੇ ਕੀ ਲਈ ਇੱਥੇ ਥੱਲੇ ਹੈਗਾ گلوبਲ ਵਿਲੇਜ ਹੈ ਇਹਨਾਂ ਦਾ ਥੱਲੇ ਸੈਂਟਰ ਹੈ ਕੁੜੀਆਂ ਦਾ ਆਈਲੈਂਡਸ ਦਾ ਤੇ ਉੱਪਰ ਹੋਟਲ ਵੀ ਹੈ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ